ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇੱਥੇ ਮੀਟਿੰਗ ਹੋਈ ਹੈ, ਤਕਰੀਬਨ 5 ਮਹੀਨੇ ਬਾਅਦ ਆਪਾਂ ਇੱਥੇ ਇਕੱਠੇ ਹੋਏ ਹਾਂ। ਇਹ ਬਹੁਤ ਵਧੀਆ ਹੈ।
ਅਸੀਂ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਹੁਣ ਬੇਨਤੀ ਆ ਬਲਜਿੰਦਰ ਸਿੰਘ ਜੀ ਖਾਲਸਾ, ਪ੍ਰਚਾਰ ਸਕੱਤਰ ਮੋਗਾ, ਉਹ ਆਪਣੇ ਵਿਚਾਰ ਰੱਖਣ। ਆਓ ਜੀ।
ਅੱਜ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਮੁੱਖ ਦਫ਼ਤਰ ਦਾਣਾ ਮੰਡੀ ਮੋਗਾ ਵਿਖੇ ਪਹੁੰਚੇ ਹੋਏ ਜਥੇਬੰਦੀ ਦੇ ਜੁਝਾਰੂ ਕਿਸਾਨ, ਅਲੱਗ-ਅਲੱਗ ਬਲਾਕਾਂ ਦੇ ਪ੍ਰਧਾਨ ਸਾਹਿਬ, ਇਕਾਈਆਂ ਦੇ ਪ੍ਰਧਾਨ ਸਾਹਿਬ ਔਰ ਖਾਸ ਕਰਕੇ ਸਾਡੇ ਵਿਚਕਾਰ ਬੈਠੇ ਜਥੇਬੰਦੀ ਦੇ ਕੌਮੀ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਸਾਹਿਬ, ਆਏ ਹੋਏ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਾਕ ਪ੍ਰਧਾਨ, ਬਲਾਕਾਂ ਦੀ ਟੀਮ ਤੇ ਵੱਖ-ਵੱਖ ਪਿੰਡਾਂ ਤੋਂ ਆਏ ਕਿਸਾਨ ਵੀਰੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲਾਂ ਤਕਰੀਬਨ ਸਾਰੇ ਬੁਲਾਰਿਆਂ ਨੇ ਸਾਰੇ ਪੁਆਇੰਟ ਟੱਚ ਕਰ ਦਿੱਤੇ ਆ। ਜੋ ਆਪਾਂ ਉੱਥੇ ਬੈਠੇ ਆ, ਹੁਣ ਆਪਾਂ 13 ਤਰੀਕ ਤੋਂ ਗਏ ਹੋਏ ਆ, ਉੱਥੇ ਬੈਠੇ ਸੀ, ਆਪਣੀ ਕਾਫੀ ਕਾਮਯਾਬੀ ਆ। ਆਏਂ ਨਾ ਕਿਹਾ ਕਰੋ, ਕੁਝ ਬੰਦੇ ਆਪਾਂ ਨੂੰ ਪਿੰਡਾਂ 'ਚ ਵੀ ਕਹਿੰਦੇ, ਤੁਸੀਂ ਕੀ ਖੱਟਿਆ, ਕੀ ਬਣਿਆ? ਬਣਿਆ ਨਹੀਂ। ਜੇ ਆਪਾਂ ਉੱਥੇ ਬੈਠੇ ਤਾਂ ਬੀਜੇਪੀ ਨੂੰ ਆਪਾਂ 400 ਤੋਂ ਥੱਲੇ ਲੈ ਆਏ ਆ, 240 ਤੇ ਅਟਕ ਗਿਆ ਉਹ।
ਦੁਬਾਰਾ ਇੱਕ ਮਹੀਨੇ ਵਾਸਤੇ ਆਈ ਆ, 15/8 ਤੱਕ ਸਕੀਮ ਆ, ਉਸ ਤੋਂ ਬਾਅਦ ਖਤਮ ਹੋ ਜਾਣੀ ਆ। ਜਿਨ੍ਹਾਂ ਦੇ ਕੋਆਪਰੇਟਿਵ ਦੀਆਂ ਲਿਮਟਾਂ ਜਾਂ ਡਿਫਾਲਟਰ ਕੇਸ ਨੇ, ਉਹ ਜਲਦੀ ਤੋਂ ਜਲਦੀ ਮੈਨੂੰ ਦੱਸ ਦੇਣ, ਇੱਕੇ ਦਿਨ ਹੀ ਆ ਜਾਣ ਮੋਗੇ, ਸਾਰੇ ਕਢਵਾ ਦੂੰਗਾ। ਮੋਗੇ ਜ਼ਿਲ੍ਹੇ ਵਾਲੇ ਮੈਨੂੰ ਦੱਸ ਦੇਣ ਵੀ ਸਾਡੇ ਇੰਨੇ ਕੇਸ ਨੇ। ਜ਼ਿਲ੍ਹਾ ਪ੍ਰਧਾਨ ਬੈਠਾ, ਬਲਾਕਾਂ ਦੇ ਪ੍ਰਧਾਨ ਬੈਠੇ ਨੇ, ਉਹ ਸਿੱਧੇ ਮੇਰੇ ਕੋਲੇ ਨਾ ਭੱਜਣ, ਬਲਾਕਾਂ ਦੇ ਪ੍ਰਧਾਨ ਨੂੰ ਕੇਸ ਦੱਸ ਦੇਣ, ਜ਼ਿਲ੍ਹੇ ਪ੍ਰਧਾਨ ਨੂੰ ਦੱਸ ਦੇਣ, ਆਪਣੇ ਹੋਰ ਆਗੂ ਜਿਹੜੇ ਦਰਜਾ ਬਦਰਜਾ ਤੇ ਉਹ ਉਹਨਾਂ ਦੀ ਇੱਕ ਰਣਨੀਤੀ ਬਣਾ ਕੇ ਆਪਾਂ ਇੱਕੇ ਦਿਨ ਸਾਰੇ ਭੁਗਤਾ ਦੇਣੇ।
ਹਾਂਜੀ, ਤੁਸੀਂ ਕਿਸਾਨ ਜਥੇਬੰਦੀਆਂ ਵੱਲੋਂ ਕਾਫੀ ਮੁਸ਼ਕਲਾਂ ਚੱਕਦੇ ਹੋ। ਇੱਕ ਤਾਂ ਪਿੰਡਾਂ ਦੇ ਵਿੱਚ ਜਿਹੜਾ ਨਸ਼ੇ ਦਾ ਖਾਤਮਾ ਨਹੀਂ ਹੋ ਸਕਿਆ, ਬਹੁਤ ਭਾਰੀ ਮਾਤਰਾ ਦੇ ਵਿੱਚ ਵਿਕਦਾ, ਤੇ ਇੱਕ ਨਕਲੀ ਦੁੱਧ ਬਹੁਤ ਵਿਕ ਰਿਹਾ ਪਿੰਡਾਂ ਦੇ ਵਿੱਚ, ਉਸ ਸੰਬੰਧੀ ਕੀ ਆਵਾਜ਼ ਉਠਾ ਰਹੇ ਹੋ?
ਵੇਖੋ ਜੀ, ਜਿਹੜੀ ਇਹ ਸਰਕਾਰ ਆਈ ਸੀ, ਇਹਨੇ ਇਸੇ ਡਰਾਮੇ ਨਾਲ ਵੋਟਾਂ ਲਈਆਂ ਸੀ ਕਿ ਅਸੀਂ ਨਸ਼ੇ ਨੂੰ ਜੜ੍ਹਾਂ ਤੋਂ ਖਤਮ ਕਰ ਦਿਆਂਗੇ। ਬੇਸ਼ੱਕ ਉਦੋਂ ਪਹਿਲੀ ਸਰਕਾਰ ਨੇ ਵੀ ਇਸ ਵਿਸ਼ੇ ਤੇ ਵੋਟਾਂ ਲਈਆਂ, ਪਰ ਇਹ ਉਹਨਾਂ ਨੂੰ ਫੇਲ ਸਾਬਤ ਹੋਏ ਹੈ। ਨਸ਼ਾ ਉਦੋਂ ਦੁੱਗਣਾ ਤਿੱਗਣਾ ਵਿਕ ਰਿਹਾ, ਹਰ ਪਿੰਡ 'ਚ ਵਿਕ ਰਿਹਾ। ਪਤਾ ਨਹੀਂ ਸਰਕਾਰ ਦੀ ਕੀ ਲਾਪਰਵਾਹੀ ਹੈ ਕਿ ਕੋਈ ਸਖਤੀ ਨਹੀਂ ਵਰਤ ਰਹੀ ਤੇ ਤਸਕਰਾਂ ਦੇ ਨਾਲ ਪਤਾ ਨਹੀਂ ਕੀ ਇਹਨਾਂ ਦੀ ਲਿਹਾਜ਼ ਹੈ। ਅੱਗੇ ਦੇ ਨਾਲੋਂ ਘੱਟ ਤੋਂ ਘੱਟ 4 ਗੁਣਾ ਇਸ ਸਰਕਾਰ 'ਚ ਨਸ਼ਾ ਵੱਧ ਗਿਆ। ਜਿਹੜੀ ਤੁਸੀਂ ਦੁੱਧ ਦੀ ਗੱਲ ਕੀਤੀ ਹੈ, ਦੁੱਧ ਤੁਸੀਂ ਦੇਖੋ ਪਸ਼ੂ ਅੱਗੇ ਨਾਲੋਂ ਘਟੇ ਹੋਏ ਆ ਲੋਕਾਂ ਕੋਲ, ਤੇ ਦੁੱਧ ਦਾ ਤੁਸੀਂ ਮਾੜੀ ਜਿਹੀ ਗੱਲ ਕਰੋ, ਇੰਨਾ ਦੁੱਧ ਚਾਹੀਦਾ, ਉਹ ਕਹਿੰਦੇ ਹਾਂ ਜੀ ਹੁਣੇ ਹਾਜ਼ਰ ਹੈ। ਦੱਸੋ ਕਿੱਥੋਂ ਆ ਰਿਹਾ ਵੀ? ਸਾਰਾ ਨਕਲੀ ਦੁੱਧ। ਉਹਦੇ YouTube ਤੇ ਲੋਕਾਂ ਨੇ ਦੇਖਿਆ ਕਿਵੇਂ ਜ਼ਹਿਰ ਸਾਨੂੰ ਖਵਾਈ ਜਾ ਰਹੀ ਹੈ। ਉਹਨਾਂ ਨੂੰ ਬਚਾਉਣ ਵਾਸਤੇ ਅਸੀਂ ਲੋਕਾਂ ਨੂੰ ਬਹੁਤ ਅਵੇਅਰਨੈਸ ਕਰਦੇ ਹਾਂ ਵੀ ਭਰਾਵੋ, ਆਪਦੇ ਪਸ਼ੂ ਰੱਖੋ, ਬਚੋ ਇਹਨਾਂ ਤੋਂ, ਜਿਹੜੇ ਇੰਨੀ ਜ਼ਹਿਰਾਂ ਤੁਹਾਨੂੰ ਇਹ ਪਿਆ ਰਹੇ ਆ, ਤੁਹਾਡੀਆਂ ਜਿਹੜੀਆਂ ਆਉਣ ਵਾਲੀਆਂ ਪੁਸ਼ਤਾਂ ਉਹਨਾਂ ਨੂੰ ਖਤਮ ਕਰਨ ਦੇ ਤੁਲੇ ਹੋਏ ਆ। ਇਸ ਵਾਸਤੇ ਅਸੀਂ ਰੋਜ਼ ਦਿਨ ਰਾਤ ਤੁਸੀਂ ਦੇਖਦੇ ਆ, ਜਿੱਥੇ ਅਸੀਂ ਜਥੇਬੰਦੀ ਲਈ ਕੰਮ ਕਰਦੇ ਆ, ਉੱਥੇ ਇਸ ਤਰ੍ਹਾਂ ਦੇ ਜਿਹੜੇ ਸਾਡੇ ਨਾਲ ਘਾਤਕ ਮਸਲੇ ਆ, ਇਹਨਾਂ ਤੇ ਵੀ ਅਸੀਂ ਪਹਿਰਾ ਦਿੰਦੇ ਆ ਤੇ ਆਪਦੇ ਕਿਸਾਨਾਂ ਨੂੰ ਅਵੇਅਰਨੈਸ ਕਰਦੇ ਆ ਕਿ ਭਰਾਵੋ, ਆਪਦੇ ਮਤਲਬ ਜੋਗਾ ਦੁੱਧ ਜ਼ਰੂਰ ਆਪਦੇ ਘਰੇ ਪੈਦਾ ਕਰੋ, ਪਸ਼ੂ ਰੱਖੋ, ਇਹਨਾਂ ਜ਼ਹਿਰਾਂ ਤੋਂ ਬਚੋ। ਨਸ਼ਿਆਂ ਤੋਂ ਬਚਾਉਣ ਵਾਸਤੇ ਸਾਡੀ ਜਥੇਬੰਦੀ ਸਭ ਤੋਂ ਜ਼ਿਆਦਾ, ਕਿਉਂਕਿ ਸਾਡੇ ਪ੍ਰਧਾਨ ਜੀ ਵੀ ਅੰਮ੍ਰਿਤਧਾਰੀ ਹੋਣ ਦੇ ਨਾਤੇ ਵੱਧ ਤੋਂ ਵੱਧ ਅਸੀਂ ਜਥੇਬੰਦੀ ਦੇ ਨਾਲ ਸਹਿਯੋਗ ਲੈਂਦੇ ਹਾਂ ਵੀ ਨਸ਼ਿਆਂ ਤੋਂ ਬੱਚਿਆਂ ਨੂੰ ਬਚਾਓ। ਇਹ ਸਭ ਤੋਂ ਵੱਡੀ ਸਾਡੀ ਕਮਾਈ ਇਹੀ ਹੈ, ਜਿਹੜੇ ਬੱਚੇ ਸਾਡੇ ਅਸੀਂ ਨਸ਼ਿਆਂ ਤੋਂ ਬਚਾ ਲਏ।
ਮੀਟਿੰਗ ਕਰਨ ਲੱਗੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਸਾਡੀ ਨਾ ਮਹੀਨਾਵਾਰ ਮੀਟਿੰਗ ਹੁੰਦੀ ਆ ਹਰ 11 ਤਰੀਕ ਸਾਡੇ ਮੋਗਾ ਜ਼ਿਲ੍ਹੇ ਦੇ ਦਫ਼ਤਰ ਦੇ ਵਿੱਚ, ਜਿਹੜਾ ਕਿ 13 ਫਰਵਰੀ ਤੋਂ ਲੈ ਕੇ ਅਸੀਂ ਉੱਥੇ ਮਤਲਬ ਐਜੀਟੇਸ਼ਨ ਲੜ ਰਹੇ ਹਾਂ ਬਾਰਡਰ ਦੇ ਉੱਤੇ, ਜਿਵੇਂ ਖਨੌਰੀ ਬਾਰਡਰ ਹੋਵੇ, ਸ਼ੰਭੂ ਬਾਰਡਰ ਹੋਵੇ, ਰਤਨਗੜ੍ਹ ਰਾਜਸਥਾਨ ਵਾਲਾ ਬਾਰਡਰ ਹੋਵੇ ਤੇ ਤੀਸਰਾ ਬਾਰਡਰ ਆਪਣਾ ਉਹ ਜਿਹੜਾ ਹੈਗਾ ਆਪਣਾ ਕੀ ਬਾਈ ਦਾ
ਡੱਬਵਾਲੀ ਤੋਂ ਜੀ।
ਹਾਂਜੀ, ਡੱਬਵਾਲੀ ਬਾਰਡਰ। ਇਹ ਬਾਰਡਰਾਂ ਤੇ ਜਿਹੜੇ ਸਾਡੇ ਵਰਕਰ ਸੀਗੇ, 24 ਘੰਟੇ ਉੱਥੇ ਤਾਇਨਾਤ ਕੀਤੇ ਗਏ ਨੇ। ਤੇ ਜਿਹੜੀ ਅੱਜ ਮੀਟਿੰਗ ਕੀਤੀ ਆ, ਉਹ ਕਿਉਂਕਿ ਕਿਸਾਨ ਉੱਥੇ ਅੱਗੇ ਵਾਰੀ ਸਿਰ ਜਾਂਦੇ ਨੇ, ਜਿਵੇਂ ਪੰਜ ਬੰਦੇ ਆ ਗਏ, ਜ਼ਿਲ੍ਹੇ ਦੀਆਂ ਡਿਊਟੀਆਂ ਹੁੰਦੀਆਂ। ਅੱਜ ਅਸੀਂ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ। ਉਹ ਕਿਉਂ ਕਰਨਾ ਪਿਆ? ਕਿਉਂਕਿ ਹਾਈ ਕੋਰਟ ਨੇ ਆਰਡਰ ਦੇਤੇ ਹਰਿਆਣਾ ਸਰਕਾਰ ਨੂੰ ਵੀ ਤੁਸੀਂ ਇਹ ਜਿਹੜੇ ਬਾਰਡਰ ਆ ਖੁਲਵਾ ਕੇ ਖਾਲੀ ਕਰੋ। ਅਸੀਂ ਉਹਦੇ ਸਬੰਧ ਦੇ ਵਿੱਚ ਇੱਕ ਤਾਂ ਜਿਹੜੀ ਖਨੌਰੀ ਬਾਰਡਰ ਵਿਖੇ 11 ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਮੀਟਿੰਗ ਰੱਖੀ ਗਈ ਹੈ 14 ਤਰੀਕ ਨੂੰ, ਉਹਦੇ ਵਿੱਚ ਜੋ ਹੁਕਮ ਆਊਗਾ ਉਹ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹੇ ਪ੍ਰਧਾਨਾਂ ਨੂੰ ਸੌਂਪੇ ਜਾਣਗੇ। ਤੇ ਜਿਹੜੀ ਸਾਡੀ ਤਿਆਰੀ ਹੋਊਗੀ, ਚਾਹੇ ਸਾਨੂੰ ਦਿੱਲੀ ਜਾਣਾ ਪਵੇ, ਚਾਹੇ ਸਾਨੂੰ ਉੱਥੇ ਬੈਠਣਾ ਪਵੇ, ਜਿੰਨੀ ਦੇਰ ਤੱਕ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਨੀ ਦੇਰ ਤੱਕ ਜਿਹੜੇ ਕਿਸਾਨ ਆ ਉਹ ਸੰਘਰਸ਼ ਦਾ ਰਾਹ ਅਪਣਾਈ ਰੱਖਣਗੇ।
ਪ੍ਰਧਾਨ ਜੀ, ਜੇ ਬਾਰਡਰ ਖੋਲ੍ਹੇ ਤੋਂ ਬਾਅਦ ਵੀ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਤੁਹਾਡਾ ਵਿਰੋਧ ਕਰਦਾ ਹੈ, ਅੱਗੇ ਵਧਣ ਤੋਂ ਅੱਗੇ ਵਧੋਗੇ ਜਾਂ ਵਾਪਸ ਆਓਗੇ?
ਦੇਖੋ ਜੀ, ਅਸੀਂ ਆਪਦੇ ਹੱਕ ਮੰਗਣ ਲਈ ਜਾਣਾ। ਜਦੋਂ ਅਸੀਂ ਅੱਗੇ ਵੀ ਬਾਰਡਰ ਸਰਕਾਰ ਨੇ ਸੀਲ ਕੀਤੇ ਸੀ, ਅਸੀਂ ਤਾਂ ਹਾਲੇ ਉੱਥੇ ਖੜੇ ਸੀ ਸ਼ਾਂਤਮਈ ਤੇ ਉਹ ਸਰਕਾਰ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ, ਮੋਰਟਰ ਬੰਬ ਚਲਾ ਕੇ ਜਿੱਥੇ 400 ਤੋਂ ਵੱਧ ਕਿਸਾਨ ਜਿਹੜੇ ਸਾਡੇ ਮਤਲਬ ਫੱਟੜ ਕੀਤੇ ਗਏ ਤੇ ਜਿੱਥੇ ਸ਼ੁਭਕਰਨ ਸਿੰਘ ਜਿਹੜਾ ਸੀਗਾ ਸਾਡਾ 21 ਸਾਲ ਦਾ ਵੀਰ, ਉਹਨੂੰ ਸ਼ਹੀਦ ਕੀਤਾ ਗਿਆ ਸਿਰ ਦੇ ਵਿੱਚ ਗੋਲੀਆਂ ਮਾਰ ਕੇ। ਕਿਉਂਕਿ ਸਰਕਾਰ ਹੈ ਜਿਹੜੀ ਤਰ੍ਹਾਂ ਤਰ੍ਹਾਂ ਦੇ ਕਿਸਾਨਾਂ ਨੂੰ ਖਦੇੜਨ ਵਾਸਤੇ ਸਰਖੰਡੇ 13 ਫਰਵਰੀ ਤੋਂ ਅਪਣਾ ਰਹੀ ਆ। ਤੇ ਹੁਣ ਵੀ ਅਸੀਂ ਇਹ ਗੱਲ ਆਹਨੇ ਆ, ਕੱਲ੍ਹ ਅਸੀਂ ਇਹ ਮੀਟਿੰਗ ਕਰਨ ਲੱਗੇ ਆ ਵੀ ਅਸੀਂ ਜਿਹੜਾ ਪੂਰਾ ਇਕੱਠ ਕਰਕੇ, ਪੂਰਾ ਉੱਥੇ ਆਪਦਾ ਜ਼ੋਰ ਜਮਾਈ ਕਰਕੇ ਅਸੀਂ ਸਰਕਾਰ ਦਾ ਟਾਕਰਾ ਤਾਂ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਕੋਲੇ ਹਥਿਆਰ ਨੇ, ਅਸੀਂ ਖਾਲੀ ਹੱਥ ਆਂ। ਪਰ ਅਸੀਂ ਆਪਦੀ ਆਵਾਜ਼ ਬੁਲੰਦ ਕਰਨ ਲਈ ਕਿਸਾਨਾਂ ਦੀਆਂ ਮੰਗਾਂ ਤੇ ਪਹਿਰੇ ਦਿੰਦੇ ਹੋਏ ਕਿਸਾਨੀ ਨੂੰ ਅੱਗੇ ਲਿਜਾਣ ਦੀ ਖਾਤਰ ਅਸੀਂ 24 ਘੰਟੇ ਲੜਾਈ ਲੜਾਂਗੇ, ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ। ਜਿਹੜੇ ਸਾਨੂੰ ਜੋ ਹੁਕਮ ਆਊਗਾ ਗੈਰ ਸੰਯੁਕਤ ਕਿਸਾਨ ਮੋਰਚੇ ਦਾ, ਤੇ ਅਸੀਂ ਉਹ ਜਿਹੜੀ ਸਾਡੀ ਸੰਗਤ ਆ ਦੱਸਾਂਗੇ ਤੇ ਅਸੀਂ ਉਸ ਹੁਕਮ ਨੂੰ ਨੇਪਰੇ ਚੜ੍ਹਾਉਣ ਲਈ ਦਿਨ ਰਾਤ ਤਤਪਰ ਰਹਾਂਗੇ ਔਰ ਇੱਕ ਵੀ ਕਦਮ ਕਿਸਾਨੀ ਤੋਂ ਪਿੱਛੇ ਨਹੀਂ ਖਿੱਚੂਗਾ ਕੋਈ। ਜਿੰਨੇ ਅੱਜ ਕਿਸਾਨ ਤੁਸੀਂ ਦੇਖ ਹੀ ਲਏ ਨੇ, ਵੱਡੀ ਤਾਦਾਦ ਦੇ ਵਿੱਚ ਇੱਥੇ ਅੱਜ ਇਕੱਠੇ ਹੋਏ ਮੋਗੇ ਨੇ। ਤੇ ਅੱਜ ਜਿਹੜਾ ਪੰਜਾਬ ਦੇ ਵਿੱਚ ਦੇਖੋ ਬਿਜਲੀ ਦਾ ਵਿਸ਼ਾ ਸੀ ਇੱਕ ਬਹੁਤ ਵੱਡਾ ਚਿੰਤਾਜਨਕ ਆ। ਨਿਰਵਿਘਨ ਘੰਟੇ 8 ਘੰਟੇ ਬਿਜਲੀ ਸਪਲਾਈ ਜਿਹੜੀ ਚੱਲਦੀ ਸੀ ਤੇ ਅੱਜ ਜਿਹੜੀ ਸਪਲਾਈ ਆ 4-4 ਦਿਨ ਗੁੱਲ ਹੋਈ ਪਈ ਆ। ਤੇ ਜਿਹੜੇ ਕਿਸਾਨ ਨੇ ਉਹ ਗਿੱਟਾਂ ਦੇ ਉੱਪਰ ਜਿਹੜੇ ਮਤਲਬ ਉੱਥੇ ਸੰਘਰਸ਼ ਕਰ ਰਹੇ ਨੇ ਤੇ ਲੜਾਈ ਲੜ ਰਹੇ ਨੇ। ਇਸ ਕਰਕੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ, ਭਗਵੰਤ ਮਾਨ ਜੀ ਨੂੰ, ਭਗਵੰਤ ਮਾਨ ਜੀ, 8 ਘੰਟੇ ਨਿਰਵਿਘਨ ਬਿਜਲੀ ਚਲਾਓ। ਜਿੱਥੇ ਕੁਦਰਤ ਦੀ ਕਰੋਪੀ ਆ, ਬਾਰਿਸ਼ ਨਹੀਂ ਪਈ, ਉੱਥੇ ਤੁਸੀਂ ਬਿਜਲੀ ਵੱਲੋਂ ਹੱਥ ਖਿੱਚ ਕੇ ਕਿਸਾਨਾਂ ਨੂੰ ਫਸਲ ਤੋਂ ਵਾਂਝੇ ਰੱਖੋਗੇ। ਸਾਡੀ ਅੱਜ ਇਹ ਵੀ ਬੇਨਤੀ ਹੈ ਨਾਲ।
ਠੀਕ ਹੈ।